ਜਸਵਿੰਦਰ ਬਰਾੜ। ਸਾਡੇ ਚ ਨਾ ਵੱਜੀਂ, ਸਾਡਾ ਸਪੇਅਰ ਪਾਰਟ ਵੀ ਨਹੀਂ ਮਿਲਣਾ ਹੁਣ। ਦੇ ਕੇ ਤੈਨੂੰ ਝੋਟਾ ਵੇ ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਸੋਟਾ ਵੇ ਤੂੰ ਉਹਦੀ ਪੂਛ ਫੜੀ। ਮੈਂ ਮਾਰੂੰਗੀ ਸੋਟਾ ਵੇ ਤੂੰ ਉਹਦੀ ਪੂਛ ਫੜੀ। ਮੈਂ ਮਾਰੂੰਗੀ ਸੋਟਾ ਵੇ ਤੂੰ ਉਹਦੀ ਪੂਛ ਫੜੀ। ਮੈਂ ਕਹਾਂ ਹੁਣ ਆਈ ਆ ਜਸਵਿੰਦਰ ਬਰਾੜ।
ਬਾਈ ਕਰਦੇ।
ਛੜਾ ਛੜਾ ਕੀ ਆਖੇ ਕੁੜੀਏ, ਦੇਖ ਛੜੇ ਨਾਲ ਲਾ। ਪਹਿਲਾਂ ਛੜਾ ਫਿਰ ਭਾਂਡੇ ਮਾਂਜੂ, ਰੋਟੀ ਦਊ ਪਕਾ ਕੇ, ਨੀ ਬਹਿ ਜਾ ਪੀੜ੍ਹੇ ਤੇ।
ਪਜਾਮੀ ਪਾ ਕੇ ਨੀ ਬਹਿ ਜਾ ਪੀੜ੍ਹੇ ਤੇ। ਪਜਾਮੀ ਪਾ ਕੇ ਨੀ ਬਹਿ ਜਾ ਪੀੜ੍ਹੇ ਤੇ। ਪਜਾਮੀ ਪਾ ਕੇ ਨੀ ਬਹਿ ਜਾ ਪੀੜ੍ਹੇ ਤੇ। ਪਜਾਮੀ ਪਾ ਕੇ ਨੀ ਬਹਿ ਜਾ ਪੀੜ੍ਹੇ ਤੇ। ਇਹ ਕੌਣ? ਅੱਛਾ, ਦੋਨੇ ਭੂਆ,
ਦੋਨੇ ਭੂਆ ਜੀ। ਛੜਾ ਛੜਾ ਕਹੇ ਸਾਡੇ ਮੁੰਡੇ ਨੂੰ।
ਕਿਹੜਾ ਕਹਿ ਗਿਆ? ਪਰ ਤੂੰ ਬੜਾ ਉਹਦਾ ਰਿਸ਼ਤਾ ਕਰਾਤਾ, ਤੂੰ ਵੀ ਛੜੇ ਵਾਲੀ ਬੋਲੀ ਪਾ ਗਿਆ। ਹੈਂ? ਅੱਛਾ, ਇਹ ਵਿਚੋਲਣ ਆ, ਵਿਚੋਲਣ ਆ। ਇੱਕ ਬੋਲੀ, ਇੱਕ ਬੋਲੀ ਤੁਹਾਡੇ ਵਿਚੋਲਿਆਂ ਵਾਸਤੇ। ਵੀ ਭਾਬੀ ਡਰ, ਅੱਛਾ, ਬੀਬੀ ਸਾਡੇ ਚ ਨਾ ਵੱਜੀਂ, ਸਾਡਾ ਸਪੇਅਰ ਪਾਰਟ ਵੀ ਨਹੀਂ ਮਿਲਣਾ ਹੁਣ। ਵੀ ਭਾਬੀ ਡਰਦੀ ਅੰਦਰ ਵੜ ਗਈ, ਚਾਚੀ ਡਰਦੀ ਕੋਠੇ ਚੜ੍ਹ ਗਈ, ਤੇ ਭੂਆ ਦੀ ਕਿਆ ਬਾਤ ਵੀ ਵਿਚੋਲਣ ਨੂੰ ਨਚਾ ਲੋ, ਨੱਚੂਗੀ ਸਾਰੀ ਰਾਤ ਵੀ ਵਿਚੋਲਣ ਨੂੰ ਨਚਾ ਲੋ,
ਨੱਚੂਗੀ ਸਾਰੀ ਰਾਤ ਵੀ ਵਿਚੋਲਣ ਨੂੰ ਨਚਾ ਲੋ,
ਨੱਚੂਗੀ ਸਾਰੀ ਰਾਤ ਵੀ ਵਿਚੋਲਣ ਨੂੰ ਨਚਾ ਲੋ,
ਸਾਰੀ ਰਾਤ ਵੀ ਵਿਚੋਲਣ ਨੂੰ ਨਚਾ ਲੋ, ਨੱਚੂਗੀ ਸਾਰੀ ਰਾਤ ਵੀ।
ਜਦੋਂ ਜਵਾਨੀ ਵਾਲਾ ਜ਼ੋਰ ਸੀ ਜ਼ਾਲਮਾ,
ਜਦੋਂ ਜਵਾਨੀ ਵਾਲਾ ਜ਼ੋਰ ਸੀ ਜ਼ਾਲਮਾ,
ਤੁਰਦੀ ਢਾਕ ਮਰੋੜਦੀ ਜ਼ਾਲਮਾ,
ਤੁਰਦੀ ਢਾਕ ਮਰੋੜਦੀ ਜ਼ਾਲਮਾ,
ਤੁਰਦੀ ਢਾਕ ਮਰੋੜਦੀ ਜ਼ਾਲਮਾ,
ਤੁਰਦੀ ਢਾਕ ਮਰੋੜਦੀ ਜ਼ਾਲਮਾ।
ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ,
ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ।
ਇਹ ਤਾਂ ਪੈਟਰੋਲ ਦੀ ਹੋ ਗਈ। ਓ ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ,
ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ,
ਮੈਂ ਵੀ ਆਪਣੇ ਜ਼ਮਾਨੇ ਦੀ ਕਰਿਸ਼ਮਾ ਕਪੂਰ ਸੀ।
ਆਪਣੇ ਜ਼ਮਾਨੇ ਦੀ ਕਰਿਸ਼ਮਾ ਕਪੂਰ,
ਮੈਂ ਵੀ ਆਪਣੇ ਜ਼ਮਾਨੇ ਦੀ ਕਰਿਸ਼ਮਾ ਕਪੂਰ ਸੀ।
ਆਪਣੇ ਜ਼ਮਾਨੇ ਦੀ ਕਰਿਸ਼ਮਾ ਕਪੂਰ ਸੀ।
ਆਪਣੇ ਜ਼ਮਾਨੇ ਦੀ ਕਰਿਸ਼ਮਾ ਕਪੂਰ
ਸੀ।
ਇੱਕ ਮਾਮਾ ਜੀ ਦਾ ਟੇਬਲ ਤੇ ਉਹਨੇ ਬੈਠੇ, ਬੁਲਾ ਕੇ ਲੈ ਗਏ ਉਹ। ਮਾਮਾ ਜੀ, ਕੀ ਨਾਮ ਮਾਮਾ ਜੀ ਦਾ? ਮੇਜਰ। ਮੇਜਰ ਸਿੰਘ ਜੀ। ਸੋਚ ਨਾ ਕਰੇ। ਉਹ ਤਾਂ ਰੋਟੀ ਨੂੰ ਹੋਏ ਪਏ ਨੇ। ਮੇਜਰ ਸਿੰਘ ਜੀ, ਮਾੜੇ ਇੱਧਰ ਸਿੰਘ ਜੀ। ਉਹ ਜਵਾਕਾਂ ਨਾਲ ਹੀ ਚੱਕ ਲੈ, ਕੋਈ ਗੱਲ ਨਹੀਂ। ਬੁਲਾ ਕੇ ਲੈ ਕੇ। ਮਾਮਾ ਜੀ, ਉਰੇ ਆਇਓ ਭੱਜ ਕੇ। ਮਾਮੀ ਬੁਲਾਈ ਜਾਂਦੀ ਹੈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਰੋਟੀ ਘਰੇ ਆ ਕੇ ਮੈਂ ਬਣੀ।
ਮਾਮੀ ਤਾਂ ਪੈ ਗਈ।
ਮਾਮੇ ਦੀ ਮਾਮੀ ਕਿੱਥੇ ਆ?
ਪੈ ਗਈ ਜਾ ਕੇ।
ਮੇਜਰ ਸਿੰਘ ਦੀ ਮੇਜਰੀ।
ਮੇਜਰੀ ਤਾਂ ਪੈ ਗਈ।
ਕਿੱਥੇ ਆ? ਅੱਛਾ, ਉਹ ਵੀ ਮੈਂ ਤਾਂ ਆਇਆ ਵੀ ਵਿਆਹ ਤੋਂ ਬਾਅਦ ਆਹ ਹੋਣਾ ਹੋਇਆ, ਬੰਦਾ ਉਹ ਬੈਠਾ, ਜਨਾਨੀ ਉਹ ਬੈਠੀ ਆ। ਹੌਸਲਾ ਰੱਖੀਂ ਭਰਾ। ਮੇਜਰ ਸਿੰਘ ਜੀ ਆਉਂਦੇ ਹੋ ਜੀ? ਆਜੋ, ਆਜੋ ਭੱਜ ਕੇ।
ਉਹਨੂੰ ਵੀ ਲਿਆ ਫਿਰ ਮਾਮੀ ਨੂੰ।
ਲੋ ਵੀ ਮਾਮੇ ਵਾਸਤੇ ਆ ਗਈ, ਮਾਮੀ
ਆ ਗਈ, ਆ ਗਈ, ਆ ਗਈ। ਮਾਮੀ ਤਾਂ ਪਹਿਲਾਂ ਆ ਗਈ, ਮਾਮਾ ਹਜੇ ਆਇਆ।
ਅੱਛਾ, ਮਾਮੀ ਵੀ ਆ ਗਏ। ਮਾਮੀ, ਤੇਰਾ ਮੇਜਰ ਉਧਰ ਫਿਰਦਾ।
ਉਹ ਆ ਗਿਆ।
ਮਾਮਾ ਲੜ ਪਿਆ ਮਾਮੀ ਨਾਲ। ਫਿਰ ਆਏ ਨਿਕਲ ਮੈਂ ਕੋਈ। ਅੱਛਾ।
ਹੁਣ ਖਾਣਾ ਖਾਣਾ
ਬਾਈ ਕਰਦੇ। ਛੜਾ ਛੜਾ ਕੀ ਆਖੇ ਕੁੜੀਏ, ਦੇਖ ਛੜੇ ਨਾਲ ਲਾ। ਪਹਿਲਾਂ ਛੜਾ ਫਿਰ ਭਾਂਡੇ ਮਾਂਜੂ, ਰੋਟੀ ਦਊ ਪਕਾ ਕੇ, ਨੀ ਬਹਿ ਜਾ ਪੀੜ੍ਹੇ ਤੇ।
ਪਜਾਮੀ ਪਾ ਕੇ ਨੀ ਬਹਿ ਜਾ ਪੀੜ੍ਹੇ ਤੇ। ਪਜਾਮੀ ਪਾ ਕੇ ਨੀ ਬਹਿ ਜਾ ਪੀੜ੍ਹੇ ਤੇ। ਪਜਾਮੀ ਪਾ ਕੇ ਨੀ ਬਹਿ ਜਾ ਪੀੜ੍ਹੇ ਤੇ। ਪਜਾਮੀ ਪਾ ਕੇ ਨੀ ਬਹਿ ਜਾ ਪੀੜ੍ਹੇ ਤੇ। ਇਹ ਕੌਣ? ਅੱਛਾ, ਦੋਨੇ ਭੂਆ,
ਦੋਨੇ ਭੂਆ ਜੀ। ਛੜਾ ਛੜਾ ਕਹੇ ਸਾਡੇ ਮੁੰਡੇ ਨੂੰ।
ਕਿਹੜਾ ਕਹਿ ਗਿਆ? ਪਰ ਤੂੰ ਬੜਾ ਉਹਦਾ ਰਿਸ਼ਤਾ ਕਰਾਤਾ, ਤੂੰ ਵੀ ਛੜੇ ਵਾਲੀ ਬੋਲੀ ਪਾ ਗਿਆ। ਹੈਂ? ਅੱਛਾ, ਇਹ ਵਿਚੋਲਣ ਆ, ਵਿਚੋਲਣ ਆ। ਇੱਕ ਬੋਲੀ, ਇੱਕ ਬੋਲੀ ਤੁਹਾਡੇ ਵਿਚੋਲਿਆਂ ਵਾਸਤੇ। ਵੀ ਭਾਬੀ ਡਰ, ਅੱਛਾ, ਬੀਬੀ।